ਓ ਬਾਈ।
ਬਾਪੂ, ਚਾਚਾ ਆਇਆ।
ਰਾਜੂ ਆ ਗਿਆ ਓਏ। ਯਾਰ, ਟਾਈਮ ਹੀ ਬਹੁਤ ਜਲਦੀ ਹੁੰਦਾ। ਬੇਟਾ, ਰੋਟੀਆਂ ਦਿਓ, ਕੰਮ ਤੇ ਜਾਣਾ, ਲੇਟ ਹੀ ਹੋ ਗਿਆ, ਟਾਈਮ ਦਾ ਹੀ ਨਹੀਂ ਪਤਾ ਲੱਗਦਾ। ਉਹ ਤੁਹਾਡਾ ਭਲਾ ਹੋਵੇ, ਸਾਈਕਲ ਹੀ ਪੈਂਚਰ ਹੋਇਆ ਪਿਆ, ਪੰਗਾ ਹੀ ਬਣ ਗਿਆ। ਚਲੋ।
ਬਾਪੂ, ਅੱਜ ਕੰਮ ਤੇ ਨਾ ਜਾਓ, ਰੋਟੀਆਂ ਨਹੀਂ ਪਕਾਈਆਂ, ਆਟਾ ਹੈ ਨਹੀਂ ਸੀ।
ਕੋਈ ਗੱਲ ਨਹੀਂ ਬੇਟਾ, ਅੱਜ ਰੋਟੀ ਨਾ ਖਾਧੀ, ਮੈਂ ਮਰ ਥੋੜੀ ਜਾਊਂਗਾ। ਸਾਈਕਲ ਵੀ ਪੈਂਚਰ ਹੋਇਆ ਪਿਆ। ਬੇਟਾ, ਰਾਤ 50 ਰੁਪਈਆ ਫੜਾਇਆ ਸੀ।
ਉਹ ਦੁੱਧ ਲੈ ਆਂਦਾ ਸੀ, 20 ਰੁਪਏ ਬਚੇ ਸੀ।
20 ਰੁਪਏ ਬਚੇ ਆ? ਪੈਂਚਰ ਲਵਾਉਣਾ ਸੀ ਮੈਂ।
ਉਹ ਕਾਪੀ ਲੈਣੀ ਹੈ।
ਕਾਪੀ ਲੈਣੀ ਬੇਟਾ? ਚੱਲ ਤੁਸੀਂ ਐਂ ਕਰੋ, ਕਾਪੀ ਲੈ ਲਓ, ਮੈਂ ਪੈਂਚਰ ਆਉਂਦਾ ਲਵਾ ਲੂੰਗਾ।
ਨਹੀਂ ਨਹੀਂ ਬਾਪੂ, ਲੈ ਜਾਓ।
ਨਹੀਂ ਬੇਟਾ, ਪੜ੍ਹਾਈ ਜ਼ਰੂਰੀ ਹੈ। ਕੋਈ ਗੱਲ ਨਹੀਂ, ਮੈਂ ਆਥਣੇ ਆਉਂਦਾ ਪੈਂਚਰ ਲਵਾ ਲੂੰਗਾ।
ਨਹੀਂ ਬਾਪੂ, ਫੜ ਲੈ।
ਚੱਲ ਲਿਆ ਬੇਟਾ, ਅੱਜ ਸਾਰ ਲਈਂ, ਕੋਈ ਗੱਲ ਨਹੀਂ, ਸ਼ਾਮ ਨੂੰ ਆਪਾਂ ਦੱਸ ਦੀਂ ਮੈਨੂੰ ਕੀ ਲਿਆਉਣਾ।
ਓ ਆ ਜਾ ਛੇਤੀ, ਧੁੱਪ ਬਹੁਤ ਚੜ੍ਹ ਆਈ।
ਕੋਈ ਬੇਟਾ ਰਾਸ਼ਨ ਤਾਂ ਨਹੀਂ ਲਿਆਉਣਾ?
ਲਿਆਉਣਾ।
ਲਿਆਉਣਾ ਬੇਟਾ? ਚੱਲ ਕੋਈ ਨਹੀਂ, ਮੈਂ ਸ਼ਾਮ ਨੂੰ ਪੈਸੇ ਲੈ ਆਊਂਗਾ, ਠੀਕ ਹੈ? ਚਲੋ ਸਕੂਲੇ ਚਲੇ ਜਾਓ ਟਾਈਮ ਨਾਲ।
ਓਏ ਆ ਜਾ ਛੇਤੀ ਯਾਰ, ਤੇਰੀ ਨੀ ਰਾਮਲੀਲਾ ਮੁੱਕਦੀ।
ਓ ਭਰਾਵਾ, ਕੀ ਦੱਸਾਂ ਤੈਨੂੰ, ਘਰ ਦੀਆਂ ਮਜਬੂਰੀਆਂ ਹੀ ਬਹੁਤ ਐ।
ਓ ਮਜਬੂਰੀਆਂ ਭਰਾਵਾ ਕਿਹਦੀਆਂ ਨਹੀਂ ਹੁੰਦੀਆਂ, ਦੁਪਹਿਰ ਕਰਾਤੀ ਤੂੰ ਯਾਰ।
ਓਏ ਆ ਜਾ ਹੁਣ।
ਤੈਨੂੰ ਪਤਾ ਤਾਂ ਮਾਲਕ ਕਿਹੋ ਜਿਹਾ। ਓ ਚੱਲ ਯਾਰ, ਤੂੰ ਤਾਂ ਬੜਾ ਲੇਟ ਕਰਾਤਾ ਯਾਰ।
ਬਾਈ ਆਊਗਾ ਅੱਜ?
ਬਾਈ ਆਊਗਾ ਅੱਜ। ਓਹੋ, ਟਾਈਮ ਤਾਂ ਦੇਖਿਆ ਹੀ ਨਹੀਂ ਯਾਰ। ਟਾਈਮ ਯਾਰ, ਮੋਬਾਈਲ ਵੀ ਹੈ ਨਹੀਂ ਮੇਰੇ ਕੋਲ। ਟਾਈਮ ਕਿੰਨਾ ਕੁ ਹੋ ਗਿਆ ਹੋਊਗਾ?
ਬਾਈ, ਤਕਰੀਬਨ 1 ਵੱਜ ਗਿਆ ਹੋਊਗਾ।
ਚਲੀਏ, ਰੋਟੀ ਖਾਈਏ, ਆ ਜਾ।
ਬਾਈ ਯਾਰ, ਮੈਨੂੰ ਤਾਂ ਭੁੱਖ ਹੈ ਨਹੀਂ, ਤੂੰ ਖਾ ਲੈ ਯਾਰ।
ਆ ਜਾ, ਆ ਜਾ।
ਨਹੀਂ, ਮੈਨੂੰ ਭੁੱਖ ਹੈ ਨਹੀਂ ਯਾਰ।
ਓ ਆ ਜਾ, ਕੋਈ ਨਹੀਂ, ਵੰਡ ਕੇ ਖਾ ਲਾਂਗੇ, ਫਿਰ ਕੀ ਹੈ।
ਚੱਲ ਕੋਈ ਗੱਲ ਨਹੀਂ, ਤੂੰ ਖਾ ਰੋਟੀ, ਮੈਂ ਤੇਰੇ ਕੋਲ ਬੈਠ ਜਾਊਂਗਾ। ਚੱਲ।
ਨਹੀਂ, ਨਹੀਂ, ਨਹੀਂ।
ਕਰ ਲਾਂਗੇ ਆਪਾਂ।
ਬੈਠ ਕੇ ਜਾਏਂਗਾ? ਆ ਜਾ, ਰੋਟੀ ਖਾਈਏ, ਆ ਜਾ। ਆ ਜਾ, ਆ ਜਾ।
ਓਏ ਆ ਘਾਹ ਵੀ ਸਿੱਟੀ ਚੱਲੀਏ, ਉਧਰ ਸਾਈਡ ਤੇ ਸਿੱਟ ਦਿਆਂਗੇ।
ਚੱਲ ਚੱਕ, ਆ ਜਾ, ਉੱਥੇ ਸੁੱਟ ਦੇਵਾਂਗੇ।
ਬੰਨੇ ਬੁੰਨੇ ਤੋਂ ਤਿਲਕ ਨਾ ਜਾਈਏ ਯਾਰ।
ਹਾਂ, ਆ ਜਾ, ਨਾਲੇ ਰੋਟੀਆਂ ਉੱਥੇ ਪਈਆਂ। ਆ ਜਾ ਯਾਰ, ਰੋਟੀ ਖਾਈਏ। ਧੋ ਲਾ ਹੱਥ, ਆ ਜਾ।
ਓ ਕਾਹਨੂੰ ਯਾਰ, ਤੂੰ ਖਾ ਲੈ, ਭੁੱਖ ਹੈ ਨਹੀਂ ਯਾਰ।
ਓ ਨਹੀਂ ਨਹੀਂ, ਆ ਜਾ, ਫਿਰ ਕੀ ਹੈ। ਗਰਮੀ ਬਹੁਤ ਹੈ। ਓ ਹੋ ਹੋ ਹੋ। ਚੱਲ ਆ ਜਾ, ਬਹਿ ਜਾ ਇੱਥੇ।
ਉੱਥੇ ਚੱਲ ਯਾਰ, ਛਾਵੇਂ ਚੱਲ ਯਾਰ।
ਆ ਜਾ, ਆ ਜਾ, ਇੱਥੇ ਆ ਜਾ।
ਫਿਰ ਕੀ ਹੈ ਜੇ ਰੋਟੀ ਨਹੀਂ ਲੈ ਕੇ ਆਇਆ?
ਉਹ ਨਹੀਂ, ਮੈਨੂੰ ਭੁੱਖ ਹੈ ਨਹੀਂ, ਖਾ, ਕੋਈ ਗੱਲ ਨਹੀਂ।
ਉਹ ਤੇਰੀ ਅੱਜ ਕਿਸਮਤ ਹੀ ਸੀਗੀ ਰੋਟੀ।
ਚਲੋ।
ਆ ਲੈ, ਦੋਨੇ ਭਰਾ ਵੰਡ ਕੇ ਖਾ ਲੈਨੇ ਆਂ। ਲੈ।
ਚੱਲ ਤੂੰ ਬਰਾਬਰ ਲੈ ਲੈ, ਇੱਕ ਹੋਰ ਲੈ ਲੈ।
ਖਾ, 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 ਖਾ ਰੱਜ ਕੇ, ਕੋਈ ਨਾ। ਲੈ ਅਚਾਰ। ਲੈ, ਗੰਢਾ ਵੀ ਲਿਆਂਦਾ।
ਮੈਂ ਕਰਦਾ, ਮੇਰੇ ਬੱਚੇ ਭੁੱਖੇ ਸੀਗੇ, ਮੈਂ ਉਹਨਾਂ ਵਾਸਤੇ ਰੋਟੀ ਲੈ ਜਾਂਦਾ, ਮੇਰਾ ਕੀ ਹੈ, ਨਾ ਖਾਊਂਗਾ, ਕੋਈ ਗੱਲ ਨਹੀਂ। ਬਾਈ, ਲਿਫਾਫਾ ਲੈ ਲਾਂ?
ਹਾਂ, ਲੈ ਲੈ, ਲੈ ਲੈ, ਲੈ ਲੈ।
ਆਹ ਗੰਢਾ ਲੈ ਲੈ।
ਤੂੰ ਖਾ ਗੰਢਾ।
ਕੌਣ ਹੋ ਯਾਰ? ਚਲੋ, ਮੈਂ ਤਾਂ ਖਾ ਲਈ ਰੋਟੀ, ਤੁਸੀਂ ਖਾ ਲਓ, ਮੈਂ ਪਾਣੀ ਪੀ ਕੇ ਆਉਣਾ।
ਬਾਈ, ਹਨੇਰਾ ਹੋ ਗਿਆ, ਚਲੀਏ।
ਬਾਈ, 10 ਮਿੰਟ ਹੋਰ ਰੁਕ ਜਾ ਯਾਰ।
ਓਏ, 10 ਮਿੰਟ ਕੀ ਕਰਨੇ ਆ, ਹਾਜ਼ਰੀ ਲੱਗ ਗਈ ਆਪਣੇ ਤੇ, ਚੱਲੀਏ ਆਪਾਂ, ਕੱਲ ਨੂੰ ਫੇਰ ਆਵਾਂਗੇ ਇੱਥੇ।
ਬਾਈ, ਬਾਈ ਨੂੰ ਉਡੀਕ ਲਈਏ।
ਓ ਬਾਈ ਨੂੰ ਉਡੀਕ, ਹੁਣ ਤਾਂ ਬਾਬਾ ਹੀ ਬੋਲਣ ਲੱਗ ਗਿਆ।
ਬਾਈ ਯਾਰ, ਮੈਨੂੰ ਪੈਸਿਆਂ ਦੀ ਲੋੜ ਸੀਗੀ, ਪੈਸੇ ਲੈ ਕੇ ਜਾਣੇ ਆ ਮੈਂ।
ਉਹ ਕੀ ਕਰਨਾ ਤੂੰ ਇੰਨੇ ਪੈਸਿਆਂ ਦਾ? ਰੋਜ਼ ਲੈ ਕੇ ਜਾਨਾ, ਰੋਟੀ ਖਾਨਾ ਕਿ ਪੈਸੇ ਖਾਨਾ?
ਬਾਈ, ਤੈਨੂੰ ਕੀ ਦੱਸਾਂ, ਘਰ ਦੀਆਂ ਮਜਬੂਰੀਆਂ ਹੀ ਇੰਨੀਆਂ ਨੇ। ਘਰੇ ਰਾਸ਼ਨ ਪੂਰਾ ਕਰਾਂ ਜਾਂ ਘਰੇ ਦਵਾਈ ਪੂਰੀ ਕਰਾਂ? ਬੇਬੇ ਬਾਪੂ ਬਿਮਾਰ ਰਹਿੰਦੇ ਆ, ਉਹਨਾਂ ਵਾਸਤੇ ਦਵਾਈ ਲੈ ਜਾਣੀ ਆ। ਘਰੇ ਆਟਾ ਹੈ ਨਹੀਂ, ਸਬਜ਼ੀ ਹੈ ਨਹੀਂ, ਦੁੱਧ ਹੈ ਨਹੀਂ, ਉਹ ਹੈ ਨਹੀਂ, ਆਹ ਹੈ ਨਹੀਂ।
ਤੇ ਹੁਣ ਤੂੰ ਕਰਨਾ ਕੀ ਚਾਹਣਾ, ਦੱਸ?
ਮੈਂ ਕਹਿੰਦਾ 10 ਮਿੰਟ ਲਾ ਲਈਏ ਹੋਰ ਤੇ ਬਾਈ ਆ ਜਾਊਗਾ, ਨਾਲੇ ਮੈਂ ਪੈਸੇ ਫੜ ਲੂੰਗਾ, ਰਾਸ਼ਨ ਲੈ ਕੇ ਜਾਊਂਗਾ।
ਉਹ ਬਾਈ ਨੇ ਨਹੀਂ ਆਉਣਾ, ਬਾਈ ਨੂੰ ਕੋਈ ਕੰਮ ਪੈ ਗਿਆ ਹੋਊਗਾ, ਬਹੁਤ ਟਾਈਮ ਹੋ ਗਿਆ, ਹੁਣ ਚਲੀਏ ਆਪਾਂ।
ਬਾਈ, ਮੈਂ ਬੱਚਿਆਂ ਨੂੰ ਕਹਿ ਕੇ ਆਇਆ, ਮੈਂ ਕਿਹਾ ਮੈਂ ਰਾਸ਼ਨ ਲੈ ਕੇ ਆਊਂਗਾ।
ਉਹ ਤੂੰ ਆ ਚਲੀਏ, ਤੇਰੇ ਰੋਜ਼ ਰੋਜ਼ ਦੇ ਸਿਆਪੇ ਨਹੀਂ ਮੁੱਕਦੇ, ਰੋਜ਼ ਪੈਸੇ, ਰੋਜ਼ ਪੈਸੇ।
ਚੱਲ ਬਾਈ।
ਉਹਨੇ ਆਪ ਨੂੰ ਕਿਸੇ ਦਿਨ ਨੂੰ ਕੰਮ ਤੋਂ ਕੱਢ ਦੇਣਾ ਉਹਨੇ, ਜਿਹੜਾ ਮਾੜਾ ਮੋਟਾ ਰੋਟੀ ਜੋਗਾ ਕਰ ਲੈਨੇ ਆ।
ਭਰਾਵਾ, ਜਿਹਦੇ ਘਰ 'ਚ ਬਿਮਾਰੀ ਆ, ਉਹਨੂੰ ਪਤਾ।
ਤੇਰੇ ਪਿੱਛੇ ਤਾਂ ਮੈਨੂੰ ਵੀ ਅਗਲਾ ਕੰਮ ਤੋਂ ਕੱਢੇਗਾ।
ਤੈਨੂੰ ਬਾਈ ਦੇ ਘਰ ਦਾ ਪਤਾ?
ਬਾਈ ਦੇ ਘਰ ਦਾ ਘੁਰ ਦਾ ਤਾਂ ਮੈਨੂੰ ਪਤਾ ਨਹੀਂ, ਉਹ ਦੱਸਦਾ ਸੀ ਬਹੁਤ ਦੂਰ ਹੈ ਘਰ ਉਹਦਾ। ਮੈਂ ਤਾਂ ਆਪ ਨਹੀਂ ਕਦੇ ਵੇਖਿਆ ਘਰ ਉਹਦਾ।
ਜਾਂ ਮੈਨੂੰ ਸਾਈਕਲ ਦੇ ਦੇ, ਮੈਂ ਸਾਈਕਲ ਤੇ ਜਾ ਆਉਣਾ, ਮੈਨੂੰ ਪਿੰਡ ਦੱਸ ਦੇ ਕਿਹੜਾ ਹੈ।
ਉਹ ਸਾਈਕਲ ਸੂਕਲ ਤੇ ਫਿਰ ਮੈਂ ਕਿੱਥੇ ਜਾਵਾਂਗਾ?
ਬਾਈ, ਤੂੰ ਮੇਰੇ ਵਾਲਾ ਲੈ ਜਾ।
ਆ, ਤੇਰੇ ਵਾਲਾ ਨਾ ਲੈ ਜਾ, ਊਂ ਹੀ ਲੈ। ਨਹੀਂ ਕਰਨਾ ਨਾ ਕਰ ਕੰਮ, ਮੈਨੂੰ ਨਹੀਂ ਹੈਗੀ।
ਚਲੋ, ਆ ਜਾਓ ਫਿਰ।
ਕਦੇ ਸਾਈਕਲ ਦੇ ਦੇ, ਕਦੇ ਪੈਸੇ ਦੇ ਦੇ, ਮੈਂ ਤਾਂ ਇਹਦੇ ਸਿਆਪੇ ਨਹੀਂ ਮੁੱਕਦੇ। ਮੈਂ ਤਾਂ ਐਵੇਂ ਬੰਦਾ ਲੈ ਆਂਦਾ। ਊਂ ਹੀ ਲੈ, ਇਹਦੇ ਖਰਚੇ ਨਹੀਂ ਪੂਰੇ ਹੁੰਦੇ। ਕਦੇ 100 ਦੇ ਦੇ, ਕਦੇ 200 ਦੇ ਦੇ, ਕਦੇ ਇੰਨੇ ਪੈਸੇ ਮੰਗਦਾ। ਸਮਝ ਨਹੀਂ ਆਉਂਦੀ ਪੈਸਿਆਂ ਦਾ ਕਰਦਾ ਕੀ ਹੈ। ਮੇਰੇ ਤੋਂ ਵੀ 500 ਰੁਪਏ ਲੈ ਕੇ ਖਾਧੀ ਬੈਠਾ। ਮੇਰੇ ਤਾਂ ਦੇਣ ਦਾ ਨਾਂ ਨਹੀਂ ਲੈਂਦਾ। ਉਂਝ ਬਾਈ ਦਾ ਘਰ ਕਿੱਥੇ ਹੈਗਾ? ਮੈਨੂੰ ਵੀ ਕਢਾਊਗਾ ਕੰਮ ਤੋਂ। ਆ ਗਿਆ, ਆ ਗਿਆ। ਡਿਆ ਆਵਾਜ਼ਾਂ ਮਾਰਨ।